ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਇਸ ਵਕਤ ਆਪਾਂ ਖੜੇ ਆ ਨਿਊ ਸ਼ਾਮ ਨਗਰ, ਸਵਾਮੀ ਵਿਵੇਕਾਨੰਦ ਸਕੂਲ ਦੇ ਕੋਲ। ਦੋਸਤੋ, ਇੱਥੇ ਤਿੰਨ ਵਜੇ ਦੇ ਕਰੀਬ ਇੱਕ ਆ ਸਟੂਡੈਂਟਸ ਆਪਣੇ ਕੋਲ ਨੇ ਔਰ ਇਹਨਾਂ ਨਾਲ ਇੱਕ ਵਾਰਦਾਤ ਹੋਈ ਹੈ। ਦੋਸਤੋ, ਮੈਂ ਸਿੱਧੇ ਤੌਰ ਤੇ ਤੁਹਾਡਾ ਆਪਾਂ ਇਹ ਬੱਚਿਆਂ ਨਾਲ ਗੱਲ ਕਰਦੇ ਆ, ਇਹਨਾਂ ਨਾਲ ਵਾਰਦਾਤ ਕਦੋਂ ਹੋਈ ਆ, ਕਿਹਨੇ ਕੀਤੀ ਆ, ਕਦੋਂ ਕੀਤੀ ਆ ਤੇ ਇਹਨਾਂ ਦਾ ਕੀ ਨੁਕਸਾਨ ਹੋਇਆ। ਦੋਸਤੋ, ਬਹੁਤ ਹੀ ਹਾਲਾਤ ਖਰਾਬ ਹੋ ਚੁੱਕੇ ਆ। ਆਪਣੇ ਨਸ਼ੇ ਦੀ ਪੂਰਤੀ ਲਈ, ਆਪਣੇ ਗਲਤ ਮਨਸੂਬਿਆਂ ਦੀ ਪੂਰਤੀ ਲਈ ਆ ਛੋਟੇ ਛੋਟੇ ਮਾਸੂਮ ਬੱਚੇ ਜਿਹੜੇ ਕਿ ਐਜੂਕੇਸ਼ਨ ਲੈ ਰਹੇ ਆ, ਸਟੱਡੀ ਕਰ ਰਹੇ ਆ, ਇਹਨਾਂ ਨੂੰ ਵੀ ਸ਼ਿਕਾਰ ਬਣਾਉਣਾ ਸ਼ੁਰੂ ਕਰ ਦਿੱਤਾ। ਹਾਂਜੀ ਬੇਟਾ, ਕੀ ਨਾਮ ਹੈ ਆਪਕਾ?
ਅੰਸ਼।
ਅੰਸ਼, ਕਹਾਂ ਰਹਤੇ ਹੋ ਆਪ?
ਸਾਹਮਣੇ ਬਿਲਕੁਲ ਘਰ ਹੈ ਮੇਰਾ, ਨਿਊ ਸ਼ਾਮ ਨਗਰ ਉਣਾਹਠ ਹੈ।
ਅੱਛਾ, ਤੇ ਬੇਟਾ ਕੀ ਹੋਇਆ? ਤੁਸੀਂ ਕਿੰਨੀ ਕਲਾਸ ਚ ਪੜ੍ਹਦੇ ਹੋ?
ਪਲੱਸ ਟੂ ਕਰ ਰਿਹਾ ਵਾਂ।
ਕਿਹੜੇ ਸਕੂਲ ਚ?
ਹੈਬੋਵਾਲ ਐਸ ਵੀ ਐਨ।
ਤੇ ਐਸਵੀਐਨ ਮਤਲਬ ਇਹਨਾਂ ਦਾ ਹੀ ਹੈ?
ਨਹੀਂ ਨਹੀਂ, ਦੂਜੇ ਐਸ ਵੀ ਐਨ ਹੈ।
ਅੱਛਾ, ਤੇ ਬੇਟਾ ਤੁਹਾਡਾ ਕੀ ਨਾਮ ਹੈ?
ਅਗਮਪ੍ਰੀਤ ਸਿੰਘ।
ਅਗਮਪ੍ਰੀਤ ਸਿੰਘ। ਬੇਟਾ ਤੁਹਾਡਾ ਕੀ ਨਾਮ ਹੈ?
ਗੁਰਜੀਵਨ ਸਿੰਘ।
ਤੁਸੀਂ ਤਿੰਨੇ ਸਟੂਡੈਂਟ ਹੋ ਔਰ ਇੱਕੋ ਹੀ ਕਲਾਸ ਚ ਹੋ?
ਹਾਂਜੀ। ਨਹੀਂ, ਸਕੂਲ ਵੀ ਅਲੱਗ ਨੇ ਤੇ ਬਸ ਮਹੱਲੇ ਇਕੱਠੇ।
ਹਾਂਜੀ, ਮਹੱਲਾ ਇਕੱਠਾ। ਪਰ ਤੁਸੀਂ ਇਹ ਵਾਰਦਾਤ ਜਿਹੜੀ ਹੋਈ ਹੈ, ਕਦੋਂ ਹੋਈ ਹੈ?
ਤਿੰਨ ਵਜੇ ਦੇ ਕਰੀਬ ਹੋਈ ਹੈ। ਅਸੀਂ ਇੱਥੇ ਖੜੇ ਹੋਏ ਸੀ, ਟਿਊਸ਼ਨ ਦਾ ਟਾਈਮ ਹੋ ਰਿਹਾ ਸੀਗਾ ਤੇ ਮੇਰੇ ਘਰੇ ਕੋਈ ਸੀਗਾ ਨਹੀਂ, ਮੇਰੇ ਕੋਲ ਇਕੱਲੀ ਗੱਡੀ ਸੀਗੀ ਤੇ ਮੈਂ ਘਰ ਦੇ ਦੀ ਵੇਟ ਕਰ ਰਿਹਾ ਸੀਗਾ।
ਅੱਛਾ। ਹੂੰ
ਤੇ ਇੱਕਦਮ ਤੋਂ ਅਸੀਂ ਇੱਥੇ ਨਾ ਵੇਟ ਕਰ ਰਹੇ ਸੀ, ਮਤਲਬ ਇਕੱਠੇ, ਉਹ ਕਾਲਜ ਤੋਂ ਆਇਆ ਸੀਗਾ ਮੁੰਡਾ ਤੇ ਅਸੀਂ ਉਹਦੀ ਇਕੱਠੇ ਕਰਕੇ ਵੇਟ ਕਰ ਰਹੇ ਸੀਗੇ। ਤੇ ਗੱਲਾਂ ਗੱਲਾਂ 'ਚ ਇੱਕਦਮ ਤੋਂ ਤਿੰਨ ਮੁੰਡੇ ਆਏ, ਉਹਨਾਂ ਨੇ ਬਿਲਕੁਲ ਸਾਡੇ ਗੱਡੀ ਦੇ ਨਾ ਕਰੀਬ ਗੱ- ਮਤਲਬ ਆਪਣੀ ਐਕਟਿਵਾ ਖੜਾ ਲਈ। ਤਿੰਨ ਜਣੇ ਸੀ ਐਕਟਿਵਾ ਤੇ, ਤੇ ਉਹਨੇ ਨਾਲ ਹੀ ਖੜਾ ਲਈ ਤੇ ਪਹਿਲਾਂ ਉਹਨੇ ਕਿਹਾ ਸ਼ੀਸ਼ਾ ਥੱਲੇ ਕਰੋ ਤੇ ਸਾਨੂੰ ਕਹਿੰਦਾ ਨਸ਼ਾ ਪਤਾ ਤਾਂ ਤੁਸੀਂ ਕੋਈ ਕਰਦੇ? ਮੈਂ ਕਿਹਾ ਨਹੀਂ ਨਹੀਂ ਵੀਰੇ, ਪੜ੍ਹਨ ਵਾਲੇ ਬੱਚੇ ਅਸੀਂ ਕਿਉਂ ਕਰਾਂਗੇ? ਤੇ ਕਹਿੰਦਾ ਚੈਕਿੰਗ ਕਰਾਓ।
ਹੂੰ
ਉਹਨੇ ਪਹਿਲਾਂ ਗੱਡੀ ਦੇ ਡੈਸ਼ਬੋਰਡ ਚੈੱਕ ਕੀਤਾ, ਸੀਟ ਦੇ ਬੈਕ ਸਾਈਡ ਚੈੱਕ ਕੀਤਾ, ਸਭ ਚੈੱਕ ਕੀਤਾ, ਕਿਤੇ ਉਹਨੂੰ ਮਤਲਬ ਮਿਲਿਆ ਹੀ ਨਹੀਂ ਕੁਛ। ਤੇ ਉਹ ਤੋਂ ਬਾਅਦ ਅਹ, ਫਿਰ ਉਹਨੇ ਨਾ ਇਹਨੂੰ ਮੁੰਡੇ ਨੂੰ ਬਾਹਰ ਬੁਲਾਇਆ, ਮੈਂ ਨਾਲ ਬੈਠਾ ਸੀਗਾ, ਤੇ ਕਹਿੰਦਾ ਤੂੰ ਚੈਕਿੰਗ ਕਰਾ। ਤੇ ਐ ਔਖਾ ਹੋ ਗਿਆ ਤੇ ਕਹਿੰਦਾ ਤੁਸੀਂ ਕੌਣ ਹੋ ਚੈਕਿੰਗ ਕਰਨ ਵਾਲੇ ਵਗੈਰਾ ਕਰਕੇ, ਤੇ ਫਿਰ ਉਹਨੇ ਇਹਦੇ ਚਪੇੜ ਮਾਰੀ। ਤੇ ਜਦ ਜਦ ਇਹਦੇ ਚਪੇੜ ਮਾਰੀ, ਫਿਰ ਉਸ ਤੋਂ ਬਾਅਦ ਅ, ਮਤਲਬ ਉਹਨੇ ਅ, ਪਿੱਛੇ ਇਹ ਮੁੰਡਾ ਬੈਠਾ ਸੀ ਤਾਂ ਬੈਗ ਵੀ ਨਾਲ ਪਿਆ ਸੀ, ਉਹਦੇ ਵਿੱਚ ਪਰਸ ਸੀਗਾ, ਟਿਊਸ਼ਨ ਦੀ ਫੀਸ ਸੀਗੀ ਤੇ ਟਿਊਸ਼ਨ ਦੀ ਫੀਸ ਸੀਗੀ ਉਹਨੇ ਦੇਣੀ ਸੀਗੀ।
ਅੱਛਾ। ਹੂੰ
ਤੇ ਜਿਵੇਂ ਉਹਨੇ ਬੈਗ ਚੈੱਕ ਕੀਤਾ, ਪਰਸ ਸੀਗਾ, ਪਰਸ 'ਚੋਂ ਉਹਨੇ ਪੈਸੇ ਕੱਢ ਲਏ ਸਾਰੇ। ਤੇ ਇਹਨੇ ਕਿਹਾ ਪੈਸੇ ਕਿਉਂ ਕੱਢ ਰਹੇ ਹੋ? ਇਹਦੇ ਨਾਲ ਔਖਾ ਹੋ ਗਿਆ, ਇਹ ਗੱਡੀ 'ਚ ਵੀ ਪੈ ਗਿਆ। ਫਿਰ ਉਹ ਤੋਂ ਪੈਸੇ ਲੈ ਕੇ ਉਹ ਨਾ- ਮਤਲਬ ਅਸੀਂ ਚਾਰੋਂ ਜਦ ਤੱਕ ਬਾਹਰ ਆਏ, ਨਾਲ ਦੇ ਤਿੰਨ ਐਕਟਿਵਾ ਤੇ ਇੱਥੋਂ ਨਿਕਲ ਗਏ।
ਅੱਛਾ, ਕਿੱਧਰ ਨੂੰ ਮੁੜੇ ਉਹ?
ਇੱਧਰ ਨੂੰ ਮੁੜੇ,
ਅੱਛਾ, ਇੱਧਰ ਨੂੰ ਵਾਪਸ ਚਲੇ ਗਏ।
ਵਾਪਸ ਸਿੱਧਾ ਜਾ ਕੇ ਉਹ ਤੋਂ ਬਾਅਦ ਅੱਗੇ ਆ ਗਏ।
ਆਏ ਕਿੱਧਰੋਂ ਸੀਗੇ ਉਹ?
ਉਹ ਇੱਧਰੋਂ ਆਏ।
ਅੱਛਾ, ਆ ਇੱਧਰੋਂ ਆਏ, ਬੰਦਾ ਜਿਹੜੇ ਉਜਾੜ ਬੀਆਬਾਨ ਜੋ ਮੇਨ ਰੋਡ ਤੋਂ। ਆ ਗਲੀ ਵੈਸੇ ਹੈ ਤਾਂ ਸੁੰਨਮਸਾਨ ਜੀ ਹੋਈ ਆ।
ਹਾਂਜੀ, ਸਾ- ਸਾਹਮਣੋਂ ਆਏ, ਸਾਹਮਣੋਂ ਆਏ ਤੇ ਨਾਲ।
ਅੱਛਾ, ਗੱਡੀ ਆ ਸੀ ਤੁਹਾਡੀ ਆ ਰੈੱਡ ਕਲਰ ਦੀ, ਪੀ ਬੀ ਦਸ ਜੀ ਆਰ ਇਕਹੱਤਰ ਤਰੇਹਠ।
ਹਾਂਜੀ। ਅਹ
ਤਿੰਨ ਕੁ ਵਜੇ ਦਾ ਟਾਈਮ ਸੀ। ਬੰਦੇ ਸਰਦਾਰ ਸੀ ਕਿ ਮੋਨੇ ਸੀ?
ਇੱਕ ਸਰਦਾਰ ਸੀ ਤੇ ਦੋ ਮੋਨੇ ਸੀਗੇ, ਇੱਕ ਨੇ ਟੋਪੀ ਪਾਈ ਹੋਈ ਸੀ।
ਤੇ ਬਾਈਕ ਵੀ ਇੱਕੋ ਹੀ ਸੀ?
ਐਕਟਿਵਾ ਸੀਗੀ ਇੱਕ ਵਾਈਟ ਕਲਰ ਦੀ।
ਐਕਟਿਵਾ ਸੀ।
ਵਾਈਟ ਕਲਰ ਦੀ।
ਹਾਂਜੀ।
ਤੇ ਉਹਦਾ ਤੁਸੀਂ ਕੋਈ ਨੰਬਰ ਨੰਬਰ ਨੋਟ ਕੀਤਾ?
ਕੁਛ ਨਹੀਂ, ਮਤਲਬ ਉਹਨੇ ਮਿੱਟੀ ਨਾਲ ਸਾਰਾ ਢੱਕਿਆ ਪਿਆ ਸੀਗਾ, ਸਟਾਰਟਿੰਗ ਨੰਬਰ ਪਤਾ ਵਨ ਨਾਈਨ।
ਮੂਰਲਾ, ਪਿਛਲਾ ਕੀ ਸੀ ਉਹ ਨਹੀਂ ਪਤਾ।
ਮੇਰਾ ਵੀ ਨੰਬਰ ਨਹੀਂ, ਉਹ ਨਹੀਂ ਪਤਾ, ਸਾਰਾ ਢੱਕਿਆ ਹੋਇਆ ਸੀਗਾ।
ਨੌਂ ਮੂਰਲਾ ਪਤਾ ਸੀ, ਪਰ ਹੁਣ ਆਪਾਂ ਨੂੰ ਇਹ ਨਹੀਂ ਪਤਾ ਉੱਪਰਲਾ ਕੀ ਸੀਗਾ, ਪੀ ਬੀ ਦਸ ਜੀ ਐਮ ਜਾਂ ਜੇ।
ਹਾਂਜੀ, ਹਾਂ, ਪੀ ਵੀ ਟੈਨ ਸੀਗਾ, ਇੰਨਾ ਦਿਖਿਆ ਵਾ, ਉਹ ਤੋਂ ਅੱਗੇ ਦਾ ਕੁਛ ਨਹੀਂ ਪਤਾ, ਬਸ ਵਨ ਨਾਈਨ।
ਮਤਲਬ ਆਪਾਂ ਕਹਿ ਸਕਦੇ ਹਾਂ ਵੀ ਨੰਬਰ ਲੋਕਲ ਸੀ।
ਹਾਂਜੀ, ਲੋਕਲ ਸੀ।
ਵਾਈਟ ਕਲਰ ਦੀ ਐਕਟਿਵਾ ਸੀ, ਤਿੰਨ ਬੰਦੇ ਸੀ। ਉਹ ਉਮਰਾਂ ਦਾ ਅੰਦਾਜ਼ਾ ਕਿੰਨਾ ਕੁ ਹੋਏਗਾ?
ਸੈਕਿੰਡ ਐਕਟਿਵ ਪੱਚੀ ਛੱਬੀ ਸਾਲਾਂ ਦੇ ਸੀਗੇ ਤਿੰਨ।
ਤੁਹਾਨੂੰ ਸਿਹਤ ਪੱਖੋਂ ਕਿੱਦਾਂ ਦੇ ਲੱਗਦੇ ਸੀ? ਕੋਈ ਐਡਿਕਟਡ?
ਦੋ ਦੋ ਝੋਟੇ ਦੋ ਝੋਟੇ ਸੀਗੇ ਤੇ ਇੱਕ ਸੁੱਕਾ ਜਿਹਾ ਸੀਗਾ।
ਅੱਛਾ, ਦੋ ਬੜੇ ਹੈਲਦੀ ਵੈਲਦੀ ਸੀਗੇ।
ਹਾਂ ਹਾਂਜੀ।
ਅੱਛਾ, ਤੇ ਤੁਸੀਂ ਇਸ ਸਬੰਧ ਚ ਫਿਰ ਆਪਣੇ ਪਰਿਵਾਰ ਨੂੰ ਕਾਲ ਕੀਤੀ?
ਨਹੀਂ, ਪਹਿਲਾਂ ਅਸੀਂ ਸਭ ਤੋਂ ਪਹਿਲਾਂ ਥਾਣੇ ਗਏ ਅਸੀਂ ਤੇ ਉੱਥੇ ਆ ਕੇ ਅਸੀਂ ਕੰਪਲੇਂਟ ਲਿਖਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਸਾਨੂੰ ਕਹਿੰਦੇ ਕਿ ਤੁਸੀਂ ਮਤਲਬ ਗੱਲਾਂ ਘੁਮਾ ਰਹੇ ਹੋ, ਐਦਾਂ ਕੁਛ ਹੋ ਹੀ ਨਹੀਂ ਸਕਦਾ, ਤੁਸੀਂ ਕੁਛ ਕਰ ਸਕਦੇ, ਸਾਡੀ ਗਲਤੀਆਂ ਕੱਢਣ ਲੱਗ ਗਏ।
ਪੁਲਿਸ ਵਾਲੇ?
ਹਾਂ, ਮਤਲਬ ਉਹ ਸਾਨੂੰ ਕਹਿੰਦੇ ਕਿ ਤੁਸੀਂ ਕੁਛ ਇੱਦਾਂ ਕੀਤਾ ਹੀ ਨਹੀਂ ਹੋਣਾ, ਇੱਦਾਂ ਕੋਈ ਗੱਲ ਨਹੀਂ, ਪੂਰੀ ਗੱਲ ਦੱਸੋ। ਫਿਰ ਕਹਿੰਦੇ ਦੂਜਾ ਹਾਲੇ ਜਿਹਦੀ ਡਿਊਟੀ ਉਹ ਆਊਗਾ, ਤੁਹਾਡੀ ਕੰਪਲੇਂਟ ਲਿਖ ਲੂਗਾ, ਫਿਰ ਅਸੀਂ ਕੁਛ ਕਰਦੇ ਹਾਂ। ਫਿਰ ਅਸੀਂ ਇਹਦੇ ਪਾਪਾ ਨੂੰ ਕਾਲ ਕੀਤਾ ਅਤੇ ਉਹ ਆਏ, ਫਿਰ ਉਹਨਾਂ ਨੇ ਮਤਲਬ ਜਿਹੜਾ ਮੇਨ ਜਿਹਦੀ ਡਿਊਟੀ ਸੀਗੀ ਉਹਨਾਂ ਨੇ ਸਾਡੀ ਕੰਪਲੇਂਟ ਲਿਖੀ। ਫਿਰ ਫਿਰ ਉਹ ਕਹਿੰਦੇ ਕੋਈ ਨਾ, ਅਸੀਂ ਸ਼ਾਮ ਤੱਕ ਕੁਛ ਕਰਦੇ ਹਾਂ ਅਤੇ ਤੁਹਾਨੂੰ ਕਾਲ ਕਰਕੇ ਬੁਲਾਵਾਂਗੇ।
ਅੱਛਾ, ਮਤਲਬ ਪਹਿਲਾਂ ਤੁਹਾਨੂੰ ਪੁਲਿਸ ਨੇ ਕਿਹਾ ਵੀ ਤੁਸੀਂ ਗੱਲਾਂ ਘੁਮਾ ਰਹੇ ਹੋ।
ਹਾਂ, ਮਤਲਬ ਸਾਡਾ ਕੋਈ ਇੱਕ ਆਪਾਂ ਇੱਕ ਗੱਲ ਨਹੀਂ ਕਰ ਰਹੇ, ਤਿੰਨ ਚਾਰ ਮਿਕਸ ਕਰ ਰਹੇ, ਜਿਵੇਂ ਜਿਵੇਂ ਸਾਨੂੰ ਲੱਗ ਰਿਹਾ ਸੀ ਆਪਾਂ ਉੱਦਾਂ ਦਾ ਬੋਲ ਰਹੇ, ਸਾਨੂੰ ਲੱਗ ਰਿਹਾ।
ਜੋ ਜੋ ਤਾਂ ਹਾਂ
ਹਾਂ, ਤੇ ਅਸੀਂ ਮਤਲਬ ਚਾਰੋਂ ਅਲੱਗ ਅਲੱਗ ਗੱਲਾਂ ਬੋਲ ਰਹੇ ਸੀਗੇ, ਜਿਵੇਂ ਪਹਿਲਾਂ ਇੱਦਾਂ ਹੋਇਆ, ਫਿਰ ਉੱਦਾਂ ਹੋਇਆ, ਅਤੇ ਉਹਨਾਂ ਨੂੰ ਲੱਗਿਆ ਅਸੀਂ ਗਲਤ ਬੋਲ ਰਹੇ ਹਾਂ ਕਿ ਗੱਲਾਂ ਘੁਮਾ ਰਹੇ ਹਾਂ, ਤਾਂ ਹੋ ਹੀ ਨਹੀਂ ਸਕਦਾ। ਅਤੇ ਫਿਰ ਕਹਿੰਦੇ ਤੁਸੀਂ ਤਿੰਨ ਮੁੰਡੇ ਸੀ ਕੁਛ ਕਰ- ਮਤਲਬ ਚਾਰ ਮੁੰਡੇ ਸੀ, ਤੁਸੀਂ ਕੁਛ ਕਰ ਸਕਦੇ ਹੋ ਵਗੈਰਾ ਵਗੈਰਾ ਕਰਕੇ। ਅਤੇ ਅਸੀਂ ਕਿਹਾ ਕਿ ਸਾਡੇ ਨਾਲ ਪਹਿਲੀ ਵਾਰ ਹੋਇਆ, ਸਾਨੂੰ ਕੀ ਪਤਾ ਕੀ ਕਰੀਏ, ਅਸੀਂ ਡਰ ਗਏ ਸੀ।
ਹੂੰ ਹੂੰ
ਫਿਰ ਉਹ ਤੋਂ ਬਾਅਦ ਉਹ ਉਹਦੇ ਪਾਪਾ ਨੂੰ ਬੁਲਾਇਆ, ਫਿਰ ਉਹ ਆ ਕੇ ਕੰਪਲੇਂਟ ਲਿਖਾ ਕੇ ਗਏ ਨੇ।
ਕੰਪਲੇਂਟ ਦੀ ਕਾਪੀ ਹੈ ਤੁਹਾਡੇ ਕੋਲ?
ਹੂੰ, ਉਹਨਾਂ ਕੋਲ ਹੀ ਗਈ।
ਤੇ ਤਿੰਨ ਵਜੇ ਤੁਸੀਂ ਤੁਹਾਡੇ ਨਾਲ ਵਾਰਦਾਤ ਹੋਈ, ਤੁਸੀਂ ਟਿਊਸ਼ਨ ਕਿੱਥੇ ਪੜ੍ਹਨ ਜਾਂਦੇ ਹੋ?
ਟਿਊਸ਼ਨ ਮੇਰੀ ਮੋਲਟਨ ਹੈ, ਇਹਦੀ ਟਿਊਸ਼ਨ ਨਾਲ ਹੈ ਆਸ਼ਰਮ ਦੇ ਕੋਲ।
ਤੇ ਫਿਰ ਇਕੱਠੇ ਹੋ ਕੇ ਜਾਣ ਦਾ ਪ੍ਰੋਸੈਸ ਕਿੱਦਾਂ ਬਣਦਾ ਤੁਹਾਡਾ ਸਿਸਟਮ?
ਨਹੀਂ, ਇਹਦੀ ਟਿਊਸ਼ਨ ਦੇ ਸੀਗੇ, ਇਹਦੇ ਟਿਊਸ਼ਨ ਦਾ ਟਾਈਮਿੰਗ ਹੋ ਗਈ ਲੇਟ, ਸਾਢੇ ਤਿੰਨ ਵਜੇ ਹੋ ਗਈ, ਅਤੇ ਇਹ ਸਾਡੇ ਕੋਲ ਆ ਗਏ, ਮੇਰਾ ਘਰ ਸਾਹਮਣੇ ਹੀ ਹੈ ਨਾ, ਸਾਡੇ ਕੋਲ ਆ ਗਏ।
ਹੂੰ ਹੂੰ
ਫਿਰ ਅਸੀਂ ਸੋਚਿਆ ਜਦ ਤੱਕ ਇਕੱਠੇ ਹੋਏ ਨੇ ਅੱਧਾ ਘੰਟੇ ਦਾ, ਇਹਨੂੰ ਟਿਊਸ਼ਨ ਛੱਡਣ ਜਾ ਰਹੇ ਸੀ, ਛੱਡਣ ਤੋਂ ਪੰਜ ਮਿੰਟ ਪਹਿਲੇ ਹੀ ਉਹ ਆ ਗਏ ਮੁੰਡੇ।
ਤੁਹਾਨੂੰ ਕੀ ਲੱਗਦਾ ਵੀ ਉਹ ਅਹ, ਕਿਸੇ ਦੇ ਪਿ- ਪਿੱਛੇ ਤੁਹਾਡੇ ਲਾਏ ਹੋ ਸਕਦੇ ਆ?
ਨਹੀਂ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ, ਅਸੀਂ ਆਪਣਾ ਪੜ੍ਹਨਾ, ਅਸੀਂ ਆਪਣਾ ਚਾਰਾਂ ਵਿੱਚ ਅਸੀਂ ਮਿਕਸ ਹੀ ਰਹਿਣਾ, ਹੋਰ ਕੋਈ ਮਤਲਬ ਵਾਰਦਾਤ ਨਹੀਂ ਕਰਨੀ।
ਤੁਸੀਂ ਆਪਸ ਵਿੱਚ ਚਾਰੇ ਦੋਸਤ ਹੋ, ਮਹੱਲਾ ਇੱਕ ਹੋਣ ਕਰਕੇ।
ਹਾਂਜੀ, ਬਸ। ਹੂੰ।
ਤੇ ਪੁਲਿਸ ਜਦੋਂ ਦੀ ਤੁਸੀਂ ਕੰਪਲੇਂਟ ਲਿਖਾਈ ਹੈ, ਉਸ ਤੋਂ ਬਾਅਦ ਪੁਲਿਸ ਆਈ ਹੈ ਤੁਹਾਡੇ ਇਸ ਮੌਕੇ ਤੇ ਆਈ ਹੈ?
ਨਹੀਂ, ਉਹ ਅੰਕਲ ਦੀ ਬਸ ਗੱਲ ਹੋਈ ਸੀ ਉਹਨਾਂ ਨਾਲ ਅਤੇ ਉਹ ਕਹਿੰਦੇ ਸ਼ਾਮ ਤੱਕ ਅਸੀਂ ਕੁਛ ਕਰਦੇ ਹਾਂ, ਫਿਰ ਤੁਹਾਨੂੰ ਬੁਲਾਵਾਂਗੇ।
ਅੱਛਾ, ਉਹਨਾਂ ਨੇ ਕੋਈ ਵੀਡੀਓ ਰਿਕਾਰਡਿੰਗ ਕਢਾਈ ਹੋਵੇ, ਕੋਈ ਫੁਟੇਜ ਕਢਾਈ ਹੋਵੇ ਕੈਮਰਿਆਂ ਦੀ?
ਨਹੀਂ, ਹੁਣ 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 ਤੱਕ ਤਾਂ ਅਸੀਂ ਕਢਾ ਰਹੇ ਹਾਂ।
ਹੂੰ ਅੱਛਾ, ਕੁਝ ਨਹੀਂ ਹੋਇਆ ਹਾਲੇ ਤੱਕ। ਦੋਸਤੋ, ਤੁਸੀਂ ਦੇਖ ਸਕਦੇ ਹੋ ਬੱਚਿਆਂ ਨੇ ਜੋ ਕੁਝ ਵੀ ਹੈ, ਕਿਉਂਕਿ ਇਨੋਸੈਂਟ ਬੱਚੇ ਹੈ, ਇਹ ਕੋਈ ਪ੍ਰੋਫੈਸ਼ਨਲ ਕ੍ਰਿਮੀਨਲ ਨਹੀਂ ਹੈ, ਇਹ ਬੱਚੇ ਆ, ਇਨੋਸੈਂਟ ਬੱਚੇ ਆ। ਇਸ ਕਰਕੇ ਬੱਚੇ ਸੀ ਘਬਰਾ ਗਏ, ਸਿਚੁਏਸ਼ਨ ਹੀ ਇਦਾਂ ਦੀ ਬਣ ਗਈ। ਉਹਨਾਂ ਦੇ ਕੋਲ ਕੋਈ ਹਥਿਆਰ ਵੀ ਸੀ?
ਹਾਂਜੀ, ਚਾਕੂ ਚਾਕੂ ਸੀਗਾ।
ਕੀ? ਅੱਛਾ, ਕਿੰਨਾ ਕੁ ਵੱਡਾ ਸੀ ਚਾਕੂ?
ਇੰਨਾ ਕੁ ਤਾਂ ਸੀਗਾ, ਪਿੱਛੇ ਲੱਗਾ ਹੋਇਆ ਸੀ।
ਦੇਖਿਆ ਤੁਸੀਂ?
ਹਾਂਜੀ, ਉਹਨੇ ਵੀ ਦੇਖਿਆ, ਮੈਂ ਵੀ ਦੇਖਿਆ।
ਤੁਸੀਂ ਦੇਖੋ ਦੋਸਤੋ, ਕਿੰਨਾ ਹੌਸਲਾ ਵੱਧ ਚੁੱਕਾ ਹੈ ਕ੍ਰਿਮੀਨਲ ਲੋਕਾਂ ਦਾ। ਸ਼ਰੇਆਮ ਤੇਜ਼ਧਾਰ ਹਥਿਆਰ ਲੈ ਕੇ ਲੋਕ ਘੁੰਮਦੇ ਆ ਔਰ ਆਪਣੇ ਗਲਤ ਮਨਸੂਬੇ ਪੂਰੇ ਕਰਨ ਲਈ ਕਿਸੇ ਦੇ ਮਾਰਿਆ ਵੀ ਜਾਂਦਾ, ਕਿਸੇ ਨੂੰ ਲੁੱਟਿਆ ਵੀ ਜਾਂਦਾ। ਇਹ ਬੱਚੇ ਵੀ ਅੱਜ ਜਿਹੜੇ ਕਿ ਪੜ੍ਹਨ ਦੇ ਸ਼ੌਕੀਨ ਨੇ ਔਰ ਪੜ੍ਹਦੇ ਆ, ਇਹਨਾਂ ਦੇ ਦਿਮਾਗ ਦੇ ਉੱਤੇ ਕਿੰਨਾ ਬੁਰਾ ਅਸਰ ਪਏਗਾ ਇਸ ਮਾਹੌਲ ਦਾ, ਇਹਨਾਂ ਦੇ ਮਾਨਸਿਕ ਲੈਵਲ ਨੂੰ ਕਿੰਨਾ ਕੁ ਠੇਸ ਵੱਜੇਗੀ, ਇਹ ਤੁਸੀਂ ਸਮਝ ਸਕਦੇ ਹੋ। ਪਰ ਦੋਸਤੋ, ਪ੍ਰਸ਼ਾਸਨ ਪ੍ਰਸ਼ਾਸਨ ਦੀ ਆਪਾਂ ਗੱਲ ਕਰੀਏ ਤਾਂ ਸ਼ਾਇਦ ਹਾਲੇ ਤੱਕ ਮੌਕਾ ਵਾਰਦਾਤ ਤੇ ਪੁਲਿਸ ਨਹੀਂ ਪਹੁੰਚੀ। ਜੇ ਆਪਾਂ ਟਾਈਮ ਦੀ ਗੱਲ ਕਰੀਏ ਤਾਂ ਸਾਢੇ ਛੇ ਹੋ ਚੁੱਕੇ ਆ, ਛੇ ਵੱਜ ਕੇ ਚੌਂਤੀ ਮਿੰਟ। ਵਾਰਦਾਤ ਕਿੰਨੇ ਵਜੇ ਦੀ ਹੈ?
ਤਿੰਨ ਵੱਜ ਕੇ ਪੰਜ ਚਾਰ ਮਿੰਟ ਦੀ
ਤਿੰਨ ਵੱਜ ਕੇ ਪੰਜ ਚਾਰ ਮਿੰਟ ਦੀ ਵਾਰਦਾਤ ਹੈ ਔਰ ਪੁਲਿਸ ਹਾਲੇ ਤੱਕ ਨਹੀਂ ਪਹੁੰਚੀ ਹੈ। ਦੋਸਤੋ, thanks God ਕਿ ਉਹ ਕ੍ਰਿਮੀਨਲ ਲੋਕ ਇਹਨਾਂ ਤੋਂ ਲੁੱਟ ਕੇ ਚਲੇ ਗਏ, ਇਹਨਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਕਰਕੇ ਗਏ। ਅਗਰ ਜਾਨੀ ਨੁਕਸਾਨ ਵੀ ਹੋ ਜਾਂਦਾ ਤਾਂ ਪੁਲਿਸ, ਜਿਸ ਤਰ੍ਹਾਂ ਬੱਚੇ ਕਹਿ ਰਹੇ ਆ ਕਿ ਸਾਨੂੰ ਕਹਿ ਰਹੀ ਹੈ ਕਿ ਤੁਸੀਂ ਆਪਣੀਆਂ ਗੱਲਾਂ ਘੁਮਾ ਰਹੇ ਹੋ, ਸਾਨੂੰ ਗੁੰਮਰਾਹ ਕਰ ਰਹੇ ਹੋ, ਪੁਲਿਸ ਕਹਿ ਰਹੀ ਹੈ। ਦੋਸਤੋ, ਬਹੁਤ ਚੀਜ਼ਾਂ ਨੇ। ਮੈਂ ਅਕਸਰ ਆਪਣੀ ਵੀਡੀਓ 'ਚ ਇੱਕ ਗੱਲ ਕਹਿਣਾ ਕਿ ਪੰਜਾਬ ਪੁਲਿਸ ਅਗਰ ਚਾਹੇ ਤਾਂ ਭੂਤ ਨੂੰ ਨਚਾ ਲੈਂਦੀ ਹੈ, ਪਰ ਅਗਰ ਚਾਹੇ, ਔਰ ਪੰਜਾਬ ਪੁਲਿਸ ਬਹੁਤ ਘੱਟ ਚਾਹੁੰਦੀ ਹੈ, ਨਹੀਂ ਤਾਂ ਜਿਹੜਾ ਕ੍ਰਾਈਮ ਹੈ, ਚਾਹੇ ਉਹ ਨਸ਼ਾ ਹੈ, ਚਾਹੇ ਉਹ ਕੁਝ ਹੋਰ ਹੈ, ਉਹਨੂੰ ਨੱਥ ਪਾਣਾ ਮੈਂ ਨਹੀਂ ਮੰਨਦਾ ਕਿ ਪੰਜਾਬ ਪੁਲਿਸ ਦੇ ਵੱਸ 'ਚ ਨਹੀਂ ਹੈ। ਦੋਸਤੋ, ਇਹ ਛੋਟੇ ਛੋਟੇ ਬੱਚੇ ਆ, ਗਰੋਇੰਗ ਏਜ ਹੈ ਇਹਨਾਂ ਦੀ ਔਰ ਟਿਊਸ਼ਨ ਤੇ ਜਾ ਰਹੇ ਆ, ਇੱਕ ਮਹੱਲੇ 'ਚ ਰਹਿੰਦੇ ਆ, ਚਾਰ ਦੋਸਤ ਨੇ, ਕਾਰ 'ਚ ਬੈਠੇ ਆ ਔਰ ਆਪਣੇ ਘਰ ਤੋਂ ਮੇਰਾ ਖਿਆਲ ਆ ਵੀ ਸਾਰਾ ਸੱਠ ਸੱਤਰ ਮੀਟਰ ਤੇ ਆ। ਦੋਸਤੋ, ਸਾਡਾ ਪ੍ਰਸ਼ਾਸਨ ਕਿੱਥੇ ਆ? ਤੁਸੀਂ ਮੈਨੂੰ ਦੱਸਣਾ। ਮੇਰਾ ਨੰਬਰ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਛੱਤੀ ਜ਼ੀਰੋ ਚਾਰ। ਮੈਨੂੰ ਤੁਸੀਂ ਦੱਸਿਓ ਕਿ ਇਸ ਬੱਚਿਆਂ ਨਾਲ ਜਿਹੜੀ ਵਾਰਦਾਤ ਹੋਈ ਹੈ, ਪੁਲਿਸ ਸਾਢੇ ਤਿੰਨ ਘੰਟੇ ਹਾਲੇ ਤੱਕ ਕਿਉਂ ਨਹੀਂ ਪਹੁੰਚ ਪਾਈ? ਅਜਿਹੇ ਕਿਹੜੇ ਕੰਮਾਂ 'ਚ ਪੰਜਾਬ ਪੁਲਿਸ ਬਿਜ਼ੀ ਆ ਜਾਂ ਇਲਾਕੇ ਦੀ ਪੁਲਿਸ ਬਿਜ਼ੀ ਆ ਕਿ ਮੌਕਾ ਵਾਰਦਾਤ ਤੇ ਆ ਕੇ ਮੌਕੇ ਨੂੰ ਕਿਉਂ ਨਹੀਂ ਦੇਖਿਆ ਗਿਆ, ਕਿਉਂ ਨਹੀਂ ਸਮਝਿਆ ਗਿਆ? ਮੁਜਰਮਾਂ ਨੂੰ ਫੜਨਾ ਤਾਂ ਇੱਕ ਬਹੁਤ ਪਰੇ ਦੀ ਗੱਲ ਹੈ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.
ਬੇਟਾ, ਤੁਹਾਡਾ ਕੀ ਨਾਮ ਹੈ?
ਗੁਰਜੀਵਨ ਸਿੰਘ।
ਗੁਰਜੀਵਨ ਸਿੰਘ। ਬੇਟਾ, ਤੁਸੀਂ ਕਿਹੜੀ ਕਲਾਸ ਚੋਂ?
Plus one.
ਕਿਹੜੇ ਸਕੂਲ 'ਚ?
D A V Pakhowal.
D A V Pakhowal road ਤੇ।
ਹਾਂਜੀ।
ਤੁਸੀਂ ਟਿਊਸ਼ਨ ਪੜ੍ਹਦੇ ਹੋ?
ਹਾਂਜੀ।
ਕਿਹੜੀ ਜਗ੍ਹਾ?
ਆਪਣਾ ਬੈਕ ਸਾਈਡ, ਕੀ ਕਹਿੰਦੇ ਆ, ਗਲੀ 'ਚ ਹੀ ਹੈ।
ਤੇ ਬੇਟਾ, ਅੱਜ ਜਦੋਂ ਵਾਰਦਾਤ ਹੋਈ ਹੈ, ਅ, ਤੁਸੀਂ ਆਪਣੇ ਘਰੋਂ ਟਿਊਸ਼ਨ ਦੇ ਪੈਸੇ ਲੈ ਕੇ ਆਏ ਸੀ?
ਹਾਂਜੀ।
ਕਿੰਨਾ ਪੈਸਾ ਸੀ?
Ten thousand.
ਦਸ ਹਜ਼ਾਰ। ਤੇ ਕਿੱਦਾਂ ਹੋਇਆ, ਕਿੱਦਾਂ ਸੀਨ ਕਿੱਦਾਂ ਬਣਿਆ, ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ।
ਜਿਵੇਂ ਅੱਜ ਵੈਸੇ ਟਿਊਸ਼ਨ ਮੇਰੀ ਥ੍ਰੀ ਓ ਕਲੋਕ ਹੁੰਦੀ ਹੈ, ਅੱਜ ਥ੍ਰੀ ਥਰਟੀ ਸੀ ਅਤੇ ਇਹ ਮੇਰੇ ਦੋਸਤ ਦਾ ਘਰ ਇੱਥੇ ਹੀ ਸੀ ਅਤੇ ਆਪਾਂ ਇੱਥੇ ਆ ਗਏ ਅਤੇ ਉਹ ਕਹਿੰਦਾ ਇੱਥੇ ਖੜ੍ਹ ਜਾਂਦੇ ਹਾਂ ਦਰੱਖਤ ਦੇ ਥੱਲੇ, ਅਤੇ ਮੁੰਡੇ ਆਏ ਅਤੇ ਉਹ ਕਹਿੰਦੇ ਤੁਸੀਂ ਕੋਈ ਨਸ਼ਾ ਕੁਸ਼ਾ ਕਰ ਰਹੇ ਹੋ ਅਤੇ ਕਹਿੰਦੇ ਚੈੱਕ ਕਰਾਓ, ਅਤੇ ਸਾਨੂੰ ਪਹਿਲਾਂ ਲੱਗਿਆ ਕਿ ਪੁਲਿਸ ਵਾਲੇ ਨੇ, ਇੱਕ ਦੂਜੇ ਨੂੰ ਸਰ ਸਰ ਕਹਿ ਰਹੇ ਸੀ। ਅਤੇ ਉਹਦੇ ਬਾਅਦ ਜਦੋਂ ਚੈੱਕ ਕਰਾਇਆ ਤਾਂ ਉਹਨਾਂ ਨੇ ਬੈਗ 'ਚੋਂ ਪਰਸ ਦੇਖ ਲਿਆ ਅਤੇ ਇੱਕਦਮ ਸਨੈਚ ਕਰ ਲਿਆ ਪਰਸ। ਫਿਰ ਉਹਦੇ ਬਾਅਦ ਉਹ 'ਚ ਦ ਦਸ ਹਜ਼ਾਰ ਰੁਪਏ ਕੱਢ ਕੇ ਪਰਸ ਸਿੱਟ ਤਾ ਅਤੇ ਨਾਲ
ਪਰਸ ਗ- ਤੁਹਾਡੀ ਗੱਡੀ 'ਚ ਸੁੱਟਿਆ ਕਿ ਬਾਹਰ ਸੁੱਟਿਆ?
ਗੱਡੀ 'ਚ ਸਿੱਟ ਤਾ, ਫਿਰ ਨਾਲ ਹੀ ਭੱਜ ਗਏ।
ਤੇ ਬੇਟਾ, ਤੁਸੀਂ ਕਿੰਨੇ ਜਾਣੇ ਸੀ?
ਆਪਾਂ ਚਾਰ ਜਣੇ ਸੀ।
ਤੁਸੀਂ ਚਾਰ ਬੰਦੇ ਸੀ, ਉਹ ਤਿੰਨ ਸੀ। ਕੀ ਤੁਸੀਂ ਉਹਨਾਂ ਨੂੰ ਪਕੜਨ ਦੀ ਕੋਸ਼ਿਸ਼ ਜਾਂ ਕੋਈ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ?
ਕਰਨ ਲੱਗੇ ਸੀ, ਚਾਕੂ ਸੀਗੇ ਉਹਨਾਂ ਕੋਲ, ਤਿੰਨਾਂ ਕੋਲ ਹੀ।
ਅੱਛਾ, ਤਿੰਨਾਂ ਕੋਲ?
ਹਾਂਜੀ।
ਓਹੋ ਹੋ, ਹਾਂ, ਫਿਰ ਤਾਂ ਸਿਆਣਪ ਕੀਤੀ ਹੈ ਬੇਟਾ ਤੁਸੀਂ। ਨਹੀਂ ਤੇ ਤੁਹਾਡੇ ਫਾਦਰ ਕੀ ਕੰਮ ਕਰਦੇ ਆ?
ਰੀਅਲ ਇਸਟੇਟ ਦਾ ਕੰਮ ਕਰਦੇ, ਪ੍ਰਾਪਰਟੀ ਦਾ।
ਰੀਅਲ ਏਸਟੇਟ ਦਾ ਕੰਮ ਕਰ। ਅੱਛਾ, ਠੀਕ।
ਅਸੀਂ ਕੋਸ਼ਿਸ਼ ਕੀਤੀ ਕਿ ਫੜ ਲਈਏ, ਪਰ ਜਦ ਤੱਕ ਅਸੀਂ ਬਾਹਰ ਆਏ ਨਾ, ਨਾਲ ਹੀ ਉਹ ਭੱਜ ਗਏ।
ਫਿਰ ਤੁਸੀਂ ਉਹਨਾਂ ਉਹਨਾਂ ਦੇ ਮਗਰ ਗੱਡੀ ਗੁੱਡੀ ਲਾਈ ਆਪਣੀ?
ਹਾਂ, ਹਾਂਜੀ, ਗੱਡੀ ਲਾਈ ਸੀ।
ਹਾਂਜੀ।
ਕਿੱਥੇ ਤੱਕ ਲਾਈ ਗੱਡੀ ਉਹਨਾਂ ਦੇ ਮਗਰ?
ਬਸ ਆਪਾਂ ਆਪਾਂ ਸਾਰਾ ਘੁੰਮੇ।
ਇੱਧਰੋਂ ਵਾਲੇ ਬਸ ਘੁੰਮੇ ਸੀ, ਨਾਲ ਹੀ ਗਾਇਬ ਹੋ ਗਏ ਸੀ। ਨਾਲ ਹੀ ਗਾਇਬ ਹੋ ਹਾਂਜੀ, ਐਕਟਿਵਾ ਤੇ ਸੀਗੇ, ਗਲੀਆਂ ਤੇ ਚਲੇ ਗਏ।
ਮਤਲਬ ਨੇੜੇ ਤੇੜੇ ਹੀ ਕਿਤੇ ਗਵਾਚ ਗਏ। ਹਾਂ, ਉਹ ਟੂ ਵੀਲਰ ਸੀ, ਉਹ ਛੋਟੀਆਂ ਜਗ੍ਹਾ ਚੋਂ ਜਲਦੀ ਨਿਕਲ ਗਿਆ। ਠੀਕ ਹੈ।
ਹੈਲੋ।
ਹਾਂਜੀ, ਐਸਐਚਓ ਦੁਗਰੀ।
ਹਾਂਜੀ।
ਅਹ, ਕੀ ਸ਼ੁਭ ਨਾਮ ਜਨਾਬ ਦਾ?
ਇੰਸਪੈਕਟਰ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਜੀ, Viveak Bakshi ਪੱਤਰਕਾਰ ਬੇਨਤੀ ਕਰ ਰਹੇ ਹਾਂ ਜੀ।
ਹਾਂਜੀ।
ਹਾਂਜੀ ਗੁਰਪ੍ਰੀਤ ਜੀ, ਤੁਹਾਡਾ ਆਹ ਜਿਹੜਾ ਨਿਊ ਸ਼ਾਮ ਨਗਰ ਹੈ, ਸਵਾਮੀ ਵਿਵੇਕਾਨੰਦ ਸਕੂਲ ਹੈ, ਇਹ ਆਪ ਜੀ ਦੇ ਅੰਡਰ ਆਉਂਦਾ ਹੈ? ਚੌਂਕੀ
ਸਵਾਮੀ ਵਿਵੇਕਾਨੰਦ ਨਗਰ ਆਪਣੇ ਅੰਡਰ ਨਹੀਂ, ਸ਼ਾਮ ਨਗਰ।
ਹਾਂ, ਚੌਂਕੀ ਭਗਤ ਸਿੰਘ ਨਗਰ।
ਚ ਹਾਂਜੀ ਹਾਂ, ਚੌਂਕੀ ਚੌਂਕੀ ਭਗਤ ਸਿੰਘ ਨਗਰ ਚ ਆਉਂਦਾ, ਹਾਂਜੀ ਹਾਂ।
ਅਹ, ਤੁਹਾਨੂੰ ਪਤਾ ਇੱਥੇ ਇੱਕ ਅੱਜ ਵਾਰਦਾਤ ਹੋਈ ਹੈ ਤਿੰਨ ਵਜੇ ਦੇ ਕਰੀਬ?
ਕਾਹਦੀ ਜੀ?
ਇੱਥੇ ਦੋ ਚਾਰ ਬੱਚੇ ਸਟੂਡੈਂਟ ਆ, ਉਹਨਾਂ ਤੋਂ ਲੁੱਟ ਹੋਈ ਆ, ਦਸ ਹਜ਼ਾਰ ਰੁਪਈਆ ਖੋਹ ਗਏ ਲੈ ਕੇ, ਉਹਨਾਂ ਦੇ ਚਪੇੜਾਂ ਮਾਰੀਆਂ, ਉਹਨਾਂ ਦੇ ਪਰਸ ਚੋਂ ਪੈਸਾ ਕੱਢ ਕੇ ਲੈ ਗਏ ਤਿੰਨ ਐਕਟਿਵਾ ਤੇ ਆ ਕੇ ਬੰਦੇ।
ਨਹੀਂ ਬ੍ਰਦਰ, ਸਾਡੇ ਨੌਲੇਜ ਨਹੀਂ ਹੈਗੀ, ਮੇਰੇ ਨੌਲੇਜ ਲੈ ਕੇ ਮੈਂ ਚੌਂਕੀ ਇੰਚਾਰਜ ਨਾਲ ਗੱਲ ਕਰਦਾ ਹੁਣ ਵੀ ਕੀ ਕਹਿੰਦਾ।
ਪੁੱਛੋ ਚੌਂਕੀ ਇੰਚਾਰਜ ਨੂੰ ਤੇ ਮੈਨੂੰ ਦੱਸੋ ਕਿਉਂਕਿ
ਪਾ ਦਿਓ, ਕੋਈ ਗੱਲ ਨਹੀਂ, ਮੈਂ ਤਾਂ ਕੀ ਦੱਸਾਂ ਤੁਹਾਨੂੰ, ਮੈਂ ਚੌਂਕੀ ਇੰਚਾਰਜ ਨਾਲ ਪੁੱਛ ਕੇ ਮੈਂ ਆਪਦੀ ਜਿਹੜੀ ਕਾਰਵਾਈ ਬਣਦੀ ਮੈਂ ਕਰ ਦੇਣਾ, ਕੋਈ ਗੱਲ ਨਹੀਂ।
ਇੱਥੇ ਤਿੰਨ ਘੰਟਿਆਂ ਤੋਂ ਤਾਂ ਪੁਲਿਸ ਆਈ ਨਹੀਂ ਹਲੇ।
ਨਹੀਂ, ਉਹਨਾਂ ਨੇ ਇੰਟੀਮੇਟ ਕਿਹਨੂੰ ਕੀਤਾ, ਪਤਾ ਲੱਗੇ ਨਾ।
ਗਿਰਜਾ ਸ਼ੰਕਰ ਮੁਨਸ਼ੀ ਨਾਲ ਗੱਲ ਹੋਈ ਆ ਭਗਤ ਸਿੰਘ ਚੌਂਕੀ 'ਚ।
ਮੈਂ ਕਰਦਾ ਇੱਕ ਮਿੰਟ ਗੱਲ।
ਅੱਜ ਵੀ ਆਏ ਯਾਰ।
ਚਲੋ ਠੀਕ ਹੈ।
ਗੱਡੀ ਬੰਦ ਕਰਦੇ ਹੁੰਦੇ ਤਾਂ ਫਿਰ ਗੱਡੀ ਬੰਦ ਕਰਤੀ ਤੇ ਫਿਰ ਪਿੱਛੇ ਆ ਗਿਆ। ਪਿੱਛੇ ਕਹਿੰਦਾ ਬੈਗ ਖੋਲੋ, ਤੇ ਬੈਗ ਖੋਲਿਆ, ਫਿਰ ਉਹ 'ਚ ਇਹਦਾ ਟਿਊਸ਼ਨ ਫੀਸ ਪਈ ਸੀ ਤੇ ਟਿਊਸ਼ਨ ਫੀਸ ਫਿਰ ਉਹਨੇ ਏਦਾਂ ਨੋਟ ਦੇਖੇ ਪਹਿਲਾਂ, ਫਿਰ ਉਹਨੇ ਕੱਢ ਲਏ। ਕਹਿੰਦਾ ਫਿਰ ਉਹ ਅੱਗੇ ਜਿੰਨੇ ਕੱਢੇ ਉਹ ਐਕਟਿਵਾ ਤੇ ਬਹਿ ਗਿਆ। ਦੋ ਅੱਗੇ ਲੜਦੇ ਰਹੇ, ਜਿੰਨੇ ਇਹ ਉਹ ਅੱਗੇ ਬੈਠਾ ਸੀ ਤੇ ਇਹਨਾਂ ਲੜਦੇ ਰਹੇ। ਫਿਰ ਉਹ ਪਿੱਛੋਂ ਆਵਾਜ਼ ਮਾਰਦਾ ਕਿ ਚੱਲ ਚੱਲੀਏ, ਕੰਮ ਹੋ ਗਿਆ।
ਨਹੀਂ, ਹੱਥਾਪਾਈ ਹੋਈ ਹੈ?
ਨਹੀਂ, ਅਗਮ ਨਾਲ ਹੋਈ ਹੈ। ਅਗਮ ਨੇ ਕਿਹਾ ਸੀ ਕਿ ਆਪਣਾ ਕਿਉਂ ਤੂੰ ਗਾਲ ਕਿਉਂ ਕੱਢਦਾ ਪਿਆ?
ਉਹਨੇ ਗਾਲ ਕੱਢੀ ਸੀ। ਮੈਂ ਕਿਹਾ ਤੂੰ ਗਾਲ ਕਿਵੇਂ ਕੱਢੀ ਓਏ? ਉਹ ਮੇਰੇ ਨਾਲ ਕਹਿੰਦਾ ਤੂੰ ਜ਼ਿਆਦਾ ਫੀਲਿੰਗਾਂ ਚੱਕਦਾ। ਆਇਆ ਮੇਰੇ ਕੋ ਆਇਆ ਹੈ ਉਹ ਬਸ।
ਮੈਂ ਕਿਹਾ ਤੂੰ ਜਦੋਂ ਤੈਨੂੰ ਇੰਨੀ ਗੱਲ ਕਹੀ, ਤੂੰ ਕੌਣ ਹੈ ਸਾਨੂੰ ਕਰਨ ਵਾਲਾ? ਆਪ ਤੁਸੀਂ ਯਾਰ ਤਿੰਨ ਜਣੇ।
ਨਹੀਂ ਉਹਨੇ।
ਗੱਲ ਤਾਂ ਸਮਝ ਕਾਕਾ ਇਹ ਹੈ ਨਾ ਵੀ ਜਦ ਬੰਦਾ ਸਿੰਗਲ ਹੋਵੇ ਡਰ ਜਾਵੇ। ਤੁਸੀਂ ਤਿੰਨ ਬੰਦੇ ਸੀ, ਕੋਈ ਏਦਾਂ ਦੀ ਸਾਲੀ ਗੱਲ ਹੈ?
ਉਹ ਤੁਸੀਂ ਯਾਰ ਵੈਸੇ ਚਾਰ ਸੀ, ਉਹ ਤਿੰਨ ਸੀ।
ਉਹ ਤਾਂ ਮਲੰਗ ਆਦਮੀ ਸੀ, ਤੁਸੀਂ ਜੇ ਮਾੜਾ ਜਿਹਾ ਦਬਕਾ ਮਾਰਦੇ ਉਹਨਾਂ ਦੇ ਪੱਲੇ ਕੀ ਹੁੰਦਾ?
ਉਹ ਤਾਂ
ਐਵੇਂ ਥੋੜਾ ਹੁੰਦਾ।
ਉਹ ਤੁਹਾਡੇ ਕੋਲ ਗੱਡੀ 'ਚ ਨਹੀਂ ਕੋਈ ਸਮਾਨ ਸਮੂਨ ਮਾੜਾ ਮੋਟਾ ਰੱਖਿਆ ਹੋਇਆ?
ਗੱਡੀ ਦੂਜੀ ਗੱਡੀ 'ਚ ਰੱਖ ਦੂਜੀ ਗੱਡੀ ਰੱਖਿਆ ਹੋਇਆ।
ਨਹੀਂ, ਇੰਨੇ ਜੋਗੇ ਨਹੀਂ ਹੁੰਦੇ ਜੀ ਉਹ, ਉੱਥੇ ਕਿਹੜੇ ਪੈਰ ਹੁੰਦੇ ਆ।
ਦੂਜੀ ਗੱਡੀ 'ਚ ਵੈਸੇ ਐਮਰਜੈਂਸੀ ਰੱਖਿਆ ਹੋਇਆ। ਆਹ ਗੱਡੀ ਮੰਮਾ ਦੀ ਹੈ ਨਾ, ਤਾਂ ਕਰਕੇ ਕੁਛ ਇਹਨਾਂ ਰੱਖਿਆ ਨਹੀਂ।
ਚਲੋ ਕੋਈ ਨਹੀਂ, ਅਸੀਂ ਹੁਣ ਕੈਮਰੇ ਚੈੱਕ ਕਰ ਲੈਂਦੇ ਹਾਂ, ਵੈਰੀਫਾਈ ਕਰਦੇ ਹਾਂ। ਘਬਰਾਉਣ ਦੀ ਕੋਈ ਗੱਲ ਨਹੀਂ, ਮਤਲਬ ਡਰਨਾ ਨਹੀਂ ਅੱਗੇ ਤੋਂ।
ਇਸ ਇਸ ਸੀਨ ਤੋਂ ਨਾ ਅਗਲਾ ਅੱਗੇ ਦੇ ਲਈ ਲੈਸਨ ਲਓ, ਥੋੜੇ ਐਕਟਿਵ ਹੋਵੋ, ਥੋੜੇ ਪਤਾ ਲੱਗੇ ਯਾਰ।
ਮਤਲਬ ਐਕਟਿਵ ਦਾ ਮਤਲਬ ਯਾਰ ਤੁਸੀਂ ਤਿੰਨ ਜਣੇ ਹੋ, ਮਤਲਬ ਇਹ ਤਾਂ ਦਿਨੇ ਦਿਨ ਦਾ ਸਮਾਂ ਹੈ।
ਹਾਂ,
ਖੋਹ ਵਾਲੀ ਦਾ ਯਾਰ ਕੀ ਕਹਿ, ਖੋਹ ਵਾਲੀ ਆਪਾਂ ਤਾਂ ਖੋਹ ਵਾਲੀ ਤਾਂ ਹੁੰਦਾ ਵੀ ਤੁਹਾਨੂੰ ਘੇਰਿਆ, ਘੇਰ ਕੇ ਤੁਹਾਨੂੰ ਗਾਹ ਦਿਖਾਇਆ, ਕੱਢੋ ਪੈਸੇ, ਇਕੱਲਾ ਬੰਦਾ ਹੀ ਡਰ ਗਿਆ ਦੇ ਗਿਆ, ਉਹ ਆਪਾਂ ਕਹਿ ਸਕਦੇ। ਪਰ ਤੁਸੀਂ ਤਾਂ ਚਾਰ ਬੰਦੇ ਹੋ ਕੇ ਇੱਕ ਬੰਦੇ ਦੇ ਪੈਸੇ ਜੇਬ ਚੋਂ, ਸਮਝ ਤੋਂ ਬਾਹਰ ਹੈ ਤੁਹਾਡੀ ਗੱਲ ਕੀ ਹੈਗੀ ਹੈ।
ਨਹੀਂ ਪਰ ਇਹ ਦੇਖੋ ਨਾ, ਇੱਕ ਤਾਂ ਸਟੂਡੈਂਟ ਹੈ ਤੇ ਦੂਜੀ ਗੱਲ ਹੈ ਵੀ ਬੱਚੇ ਆ ਪਿੱਛੇ, ਉਹ ਬਹਿ ਗਏ ਗੱਡੀ 'ਚ ਆ ਕੇ।
ਪਹਿਲੀ ਵਾਰ ਹੋਇਆ।
ਇਹਨਾਂ ਦਾ ਤਾਂ- ਤੁਸੀਂ ਜਿੱਦਾਂ ਡਰਾਈਵਿੰਗ ਸੀਟ ਤੇ ਬੈਠੇ ਸੀ, ਤੁਸੀਂ ਚਾਬੀ ਚਾਬੀ ਇਹਨਾਂ- ਹਾਂ ਔਨ ਕਰਦੇ, ਬਟਨ ਔਨ ਕਰਦੇ ਤਾਂ ਸ਼ੀਸ਼ਾ ਉੱਪਰ ਚੱਕਿਆ ਜਾਣਾ ਸੀ।
ਇਹਨਾਂ ਨੇ ਕੋਈ ਹਰਕਤ ਨਹੀਂ ਨਾ ਕੀਤੀ, ਇੱਕ ਬੰਦੇ ਨਾਲ ਗੱਲ ਕਰਾ ਲਈ।
ਅੱਧਾ ਤੁਸੀਂ ਖੋਲਿਆ ਸੀ।
ਉਹਨੇ ਉਹ- ਉਹਨੇ ਤਦ ਤੱਕ ਗੇਟ ਹੀ ਖੋਲ ਲਿਆ ਸੀ ਤੇ ਇਹ ਬਾਹਰ ਖੜੇ ਸੀ ਉਹ ਟਾਈਮ ਤੇ।
ਚਲੋ।
ਅੱਛਾ, ਇਹਨਾਂ ਨੂੰ ਬਾਹਰ ਕੱਢਤਾ।
ਹਾਂ, ਇਹਨੂੰ ਬਾਹਰ ਖਿੱਚ ਲਿਆ।
ਬਾਹਰ ਇਹਨੂੰ ਖੜਾ ਕਰਤਾ ਤੇ ਜੇਬਾਂ ਚੈੱਕ ਕਰਨ ਲੱਗ ਗਿਆ। ਫਿਰ ਹਾਂ, ਫਿਰ ਆ ਖੜ ਗਿਆ ਗੁੱਸੇ ਨਾਲ ਤੇ ਉਹ ਤੋਂ ਬਾਅਦ ਇਹਦੇ ਨਾਲ ਲੜਨ ਲੱਗ ਗਿਆ ਉਹ।
ਅੱਛਾ,
ਨਹੀਂ, ਇੱਕ ਬੰਦਾ ਲੜਦਾ ਸੀ ਕਿ ਜ਼ਿਆਦਾ?
ਦੋ ਦੋ ਜਣਾ ਇਕੱਲੇ ਨਾਲ ਲੜਨਾ।
ਦੋ ਇਹਨਾਂ ਨਾਲ ਲੜਨ ਲੱਗ ਪਏ,
ਹਾਂ, ਜਦ ਤੱਕ ਅਸੀਂ ਜਦ ਤੱਕ ਅਸੀਂ ਬਾਹਰ ਆਏ ਤਦ ਤੱਕ ਉਹ ਭੱਜ ਗਏ ਇੱਕ ਵਾਰ।
ਤੁਸੀਂ ਚਾਰ ਸੀ, ਉਹ ਤਿੰਨ ਸੀ।
ਉਹਨੂੰ ਆਪਾਂ ਉੱਚੀ ਉੱਚੀ ਬੋਲਿਆ ਵੀ ਅਹ, ਪੈ ਵਗੈਰਾ ਕਰਕੇ ਉਹਦੇ ਪਿੱਛੇ ਵੀ ਗਏ।
ਨਹੀਂ, ਫਿਰ ਤੁਸੀਂ ਮਗਰ ਕੁਛ ਨਹੀਂ ਗਏ, ਦੇਖਿਆ ਦੇਖਿਆ ਨਹੀਂ?
ਪਿੱਛਾ ਕੀਤਾ ਇਹਨਾਂ
ਗਏ ਸੀ ਮਗਰ
ਗਏ ਸੀ, ਗੱਡੀ ਘੁਮਾਈ
ਨੇ
ਅਸੀਂ ਇੱਥੇ ਤੱਕ ਮੁੜੇ, ਨਾਲ ਹੀ ਉਹ ਗਏ।
ਸੀ ਤੇ
ਇੱਥੋਂ ਮੁੜ ਕੇ,
ਕਿੱਧਰ ਨੂੰ ਗਏ ਉਹ ਬੰਦੇ?
ਸਿੱਧਾ ਸਿੱਧਾ ਜਾ ਕੇ ਲੈਫਟ ਹੋਏ ਸੀ।
ਸਿੱਧਾ ਕਿੱਥੇ ਗਏ ਸੀ?
ਆ ਇੱਧਰ ਨੂੰ ਹੋ ਗਏ ਸੀ, ਰਾਈਟ ਨੂੰ।
ਇੱਥੋਂ ਸਿੱਧਾ, ਇੱਥੋਂ ਰਾਈਟ ਮੁੜ ਕੇ।
ਇੱਥੋਂ ਇੱਧਰ ਨੂੰ ਗਏ, ਜਾ ਕੇ ਲੈਫਟ ਹੋ ਗਏ,
ਹਾਂ।
ਨਹੀਂ, ਰਾਈਟ।
ਫਿਰ ਗੁਆਚ ਗਏ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਜਾਓ ਕਾਕਾ ਤੁਸੀਂ, ਕੋਈ ਨਹੀਂ, ਵੈਰੀਫਾਈ ਕਰਦੇ ਹਾਂ, ਇਨਕੁਆਰੀ ਕਰਾਂਗੇ ਅਸੀਂ, ਦੇਖ ਕੇ ਜਿਵੇਂ ਉਹ ਫੜ ਲਾਂਗੇ ਅਸੀਂ, ਠੀਕ ਹੈ।
ਕੋਈ ਨਹੀਂ, ਹੁਣ ਇਹਨਾਂ ਨੇ ਕਰਨਾ ਆਪੇ ਹੀ।